ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਤਵੇ ਵਾਲੇ ਨਾਨ ਤੇ ਚਨੇ ਦੀ ਸਬਜ਼ੀ। ਪਹਿਲਾਂ ਆਪਾਂ ਚਨਿਆਂ ਨੂੰ ਦੋ ਤਿੰਨ ਘੰਟੇ ਪਹਿਲਾਂ ਭਿਉਂ ਲਿਆ, ਉਹਨੂੰ ਆਪਾਂ ਹੁਣ ਸੀਟੀਆਂ ਲਵਾਵਾਂਗੇ। ਜ਼ਿਆਦਾ ਨਹੀਂ ਸੀਟੀਆਂ ਲਵਾਉਣੀਆਂ, ਇਹ ਦੋ ਤਿੰਨ ਕੀ ਲਵਾਵਾਂਗੇ ਸੀਟੀਆਂ ਆਪਾਂ। ਇਹਦੇ ਵਿੱਚ ਘਿਓ ਪਾ ਲਿਆ, ਤੇਜ਼ ਪੱਤਾ, ਸੁੱਕੀ ਲਾਲ ਮਿਰਚ, ਨਮਕ, ਮਿਰਚ, ਹਲਦੀ। ਇਹਨੂੰ ਹਿਲਾ ਕੇ ਫਿਰ ਆਪਾਂ ਤਿੰਨ ਕੁ ਸੀਟੀਆਂ ਲਵਾਵਾਂਗੇ। ਹਾਂਜੀ, ਦੂਸਰੇ ਪਾਸੇ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ। ਪਿਆਜ਼ ਕੱਟਿਆ ਮੈਂ ਬਰੀਕ ਬਰੀਕ, ਹਰੀ ਮਿਰਚ, ਟਮਾਟਰ, ਨਮਕ, ਚਾਟ ਮਸਾਲਾ, ਨਮਕ, ਮਿਰਚ, ਜੀਰਾ ਪਾਊਡਰ, ਧਨੀਆ ਪਾਊਡਰ, ਹਲਦੀ। ਹਾਂਜੀ, ਮੈਂ ਇੱਕ ਪਾਸੇ ਕੜਾਹੀ ਰੱਖਤੀ ਸੀ, ਉਹਦੇ ਵਿੱਚ ਮੈਂ ਧਨੀਆ ਅਤੇ ਸੁੱਕਾ ਧਨੀਆ ਅਤੇ ਜੀਰੇ ਨੂੰ ਭੁੰਨ ਲਿਆ ਸੀ ਪਹਿਲਾਂ, ਅਤੇ ਉਹਦੇ ਵਿੱਚ ਹੁਣ ਆਪਾਂ ਪਿਆਜ਼ ਪਾਤੇ ਸੀ। ਪਿਆਜ਼ ਆਪਣੇ ਵਧੀਆ ਤਰੀਕੇ ਨਾਲ ਭੁੱਜ ਗਏ। ਹਰੀ ਮਿਰਚ ਜਿਹੜੀਆਂ ਮੈਂ ਦੋ ਕੱਟੀਆਂ ਸੀਗੀਆਂ, ਉਹ ਪਾਤੀਆਂ। ਤੜਕਾ ਵਧੀਆ ਭੁੱਜਿਆ ਹੋਊਗਾ ਜੀ, ਸਬਜ਼ੀ ਦਾ ਟੇਸਟ ਵੀ ਵਧੀਆ ਆਊਗਾ। ਤੜਕਾ ਚੰਗੀ ਤਰ੍ਹਾਂ ਭੁੰਨਣਾ ਆਪਾਂ ਨੇ। ਹੁਣ ਇਹਦੇ ਵਿੱਚ ਆਪਾਂ ਤਿੰਨ ਮੈਂ ਟਮਾਟਰ ਲਏ ਸੀ, ਉਹਨੂੰ ਮੈਂ ਗ੍ਰੈਂਡ ਕਰ ਲਿਆ ਸੀਗਾ। ਇਹਨੂੰ ਪਕਾ ਲਵਾਂਗੇ ਜੀ ਆਪਾਂ ਸਾਰੇ ਤੜਕੇ ਨੂੰ। ਹਾਂਜੀ, ਇਹਦੇ ਵਿੱਚ ਨਮਕ, ਮਿਰਚ, ਜੀਰਾ ਪਾਊਡਰ, ਧਨੀਆ ਪਾਊਡਰ, ਹਲਦੀ, ਚਾਟ ਮਸਾਲਾ, ਇਹ ਸਾਰਾ ਕੁਛ ਪਾ ਕੇ ਆਪਾਂ ਹੁਣ ਫੇਰ ਇਹਨਾਂ ਨੂੰ ਮਸਾਲਿਆਂ ਨੂੰ ਪਕਾ ਲਵਾਂਗੇ। ਹਾਂਜੀ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪੇਸਟ ਪਾਊਂਗੀ ਲਸਣ ਅਤੇ ਅਦਰਕ ਦਾ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਮੈਂ ਪਾਇਆ। ਇਹਨੂੰ ਪਕਾ ਲਵਾਂਗੇ ਆਪਾਂ ਇੱਕ ਦੋ ਮਿੰਟ। ਆਪਾਂ ਤੜਕੇ ਨੂੰ ਜਿੰਨੀ ਦੇਰ ਘਿਓ ਨਹੀਂ ਛੱਡਦਾ ਤੜਕਾ, ਉਨੀ ਦੇਰ ਤੱਕ ਪਕਾਈ ਜਾਣਾ। ਇਹ ਪਾਤੀ ਆਪਾਂ ਜਿਹੜੀ ਮੇਥੀ ਹੁੰਦੀ ਆ, ਸੁਕਾਈ ਹੋਈ ਆ, ਸਾਡੇ ਘਰ ਦੀ ਆਪਣੀ ਸੁਕਾਈ ਹੋਈ ਆ ਇਹ, ਅਤੇ ਇਹ ਆਪਾਂ ਮੇਥੀ ਪਾ ਕੇ ਵੀ ਪਕਾ ਲਿਆ। ਸਾਰਾ ਕੁਛ ਹੁਣ ਪੱਕ ਗਿਆ ਜੀ ਇਹ 'ਚ, ਤੜਕੇ 'ਚ। ਹੁਣ ਜਿਹੜੇ ਆਪਾਂ ਚਨੇ ਹੁਣ ਦੇਖ ਲੈਣੇ ਆਪਣੇ, ਜੇ ਕੱਚੇ ਹੋਏ ਆਪਾਂ ਹੋਰ ਇੱਕ ਅੱਧੀ ਸੀਟੀ ਲਵਾ ਲਵਾਂਗੇ, ਜੇ ਪੱਕ ਗਏ ਹੋਏ ਤਾਂ ਠੀਕ ਆ।
ਹਾਂਜੀ, ਆਪਾਂ ਫੋੜ ਕੇ ਦੇਖਾਂਗੇ ਚਨੇ ਨੂੰ। ਹਾਂਜੀ, ਠੀਕ ਹੈ ਜੀ, ਸਾਡੇ ਆਪਣੇ ਚਨੇ ਬਣ ਬਣ ਗਏ ਆ ਜੀ, ਬੋਇਲ ਹੋ ਗਏ ਆ ਵਧੀਆ ਤਰੀਕੇ ਨਾਲ। ਇਹਨੂੰ ਆਪਾਂ ਪਾਣੀ ਨੂੰ ਅਲੱਗ ਕਰ ਲਵਾਂਗੇ, ਇਹ ਯੂਜ਼ ਕਰਾਂਗੇ। ਇਹ ਪਾਣੀ ਡੋਲ੍ਹਣਾ ਨਹੀਂ ਹੈਗਾ, ਤੁਸੀਂ ਯੂਜ਼ ਕਰਾਂਗੇ ਇਹਨਾਂ ਨੂੰ। ਚਨਿਆਂ ਨੂੰ ਆਪਾਂ ਅਲੱਗ ਕਰ ਲਿਆ, ਇਹਨੂੰ ਆਪਾਂ ਤੜਕੇ ਦੇ ਵਿੱਚ ਹੀ ਪਾ ਦੇਵਾਂਗੇ। ਤੜਕੇ ਦੇ ਵਿੱਚ ਹੀ ਪਾ ਦੇਵਾਂਗੇ ਆਪਾਂ ਇਹਨਾਂ ਨੂੰ, ਚਨਿਆਂ ਨੂੰ ਸੁੱਕਿਆਂ ਨੂੰ ਭੁੰਨਾਂਗੇ ਮਸਾਲੇ ਦੇ ਵਿੱਚ। ਮਸਾਲੇ ਵਿੱਚ ਇਸ ਕਰਕੇ ਭੁੰਨਾਂਗੇ ਜੀ ਵੀ ਇਹ ਜਿਹੜਾ ਮਸਾਲਿਆਂ ਦਾ ਜਿਹੜਾ ਨਮਕ ਮਿਰਚ ਆ, ਇਹ ਚਨਿਆਂ ਦੇ ਵਿੱਚ ਰਚ ਜਾਵੇ। ਇਸ ਕਰਕੇ ਆਪਾਂ ਇਹਨੂੰ ਇਕੱਲੇ ਚਨਿਆਂ ਨੂੰ ਤੜਕੇ 'ਚ ਹੀ ਭੁੰਨਾਂਗੇ। ਦੋ ਤਿੰਨ ਮਿੰਟ ਆਪਾਂ ਪੂਰਾ ਭੁੰਨਾਂਗੇ ਜੀ ਇਹਨਾਂ ਨੂੰ। ਇਹਦਾ ਕਲਰ ਵੀ ਵਧੀਆ ਆ ਜਾਂਦਾ ਨਾ ਫਿਰ, ਨਹੀਂ ਤਾਂ ਚਿੱਟੀ ਜਿਹੀ ਸਬਜ਼ੀ ਰਹਿੰਦੀ ਆ ਚ ਚਨਿਆਂ ਦੀ। ਮਸਾਲੇ ਵਾਲੇ ਚਨੇ ਦੇਖੋ ਜੀ ਸਾਡੇ। ਹੁਣ ਜਿਹੜਾ ਆਪਾਂ ਪਾਣੀ ਕੱਢਿਆ ਸੀਗੇ ਚਨਿਆਂ ਦਾ, ਉਹ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਇੱਕਦਮ ਸਾਰਾ ਨਹੀਂ ਪਾਉਣਾ। ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਰਚਾਵਾਂਗੇ, ਚਨਿਆਂ ਦੇ ਇਹਦੇ ਤੜਕੇ ਦੇ ਵਿੱਚ ਹੀ ਰਚਾਵਾਂਗੇ ਜਿਹੜਾ ਪਾਣੀ ਆਪਾਂ ਕੱਢਿਆ ਸੀਗਾ। ਹਾਂਜੀ, ਦੋ ਤਿੰਨ ਮਿੰਟ ਆਪਣੇ ਹੁਣ ਪੱਕ ਗਏ ਆ ਚਨੇ। ਹਾਂਜੀ, ਦੇਖੋ ਜੀ, ਸਾਡੇ ਹੁਣ ਚਨੇ ਬਣ ਕੇ ਤਿਆਰ ਆ ਜੀ। ਹਾਂਜੀ, ਹੁਣ ਆਪਾਂ ਮੈਂ ਇੱਕ ਹੁਣ ਨਾਨ ਬਣਾਵਾਂਗੇ ਆਪਾਂ। ਇੱਕ ਕੱਪ ਮੈਂ ਮੈਦੇ ਦਾ, ਇੱਕ ਕੌਲੀ ਮੈਦੇ ਦੀ ਲਈ ਆ ਆਪਾਂ, ਉਹਨੂੰ ਛਾਣ ਲਵਾਂਗੇ ਜੀ ਆਪਾਂ। ਹਾਂਜੀ, ਇਹਨੂੰ ਛਾਣ ਲਿਆ ਆਪਾਂ। ਜੀ, ਪਲੇਟ ਵਿੱਚ ਛਾਣ ਲਿਆ ਆਪਾਂ। ਇਹਦੇ ਵਿੱਚ ਪਾਇਆ ਨਮਕ, ਥੋੜ੍ਹਾ ਜਿਹਾ ਬੇਕਿੰਗ ਪਾਊਡਰ, ਬੇਕਿੰਗ ਸੋਡਾ ਹਲਕਾ ਜਿਹਾ ਪਾਉਣਾ, ਥੋੜ੍ਹਾ ਥੋੜ੍ਹਾ ਬਸ, ਜ਼ਿਆਦਾ ਨਹੀਂ, ਬਸ ਚੁਟਕੀ ਭਰ। ਤੇਲ ਪਾ ਲਿਆ ਜੀ, ਥੋੜ੍ਹੀ ਜਿਹੀ ਚੀਨੀ ਪਾਈ ਆ, ਇੱਕ ਚਮਚ ਚੀਨੀ ਦਾ ਪਾਇਆ। ਹੁਣ ਆਪਾਂ ਪਾਣੀ ਨਾਲ ਇਹਨੂੰ ਆਪਾਂ ਗੁੰਨਾਂਗੇ। ਪਾਣੀ ਵੀ ਤੁਸੀਂ ਠੰਡਾ ਨਹੀਂ ਲੈਣਾ, ਥੋੜ੍ਹਾ ਜਿਹਾ ਗੁਨਗੁਨਾ ਜਿਹਾ ਪਾਣੀ ਜਿਹਨੂੰ ਕਹਿੰਦੇ ਆ ਵੀ ਹਲਕਾ ਜਿਹਾ ਹੋਵੇ ਗਰਮ, ਜ਼ਿਆਦਾ ਗਰਮ ਵੀ ਨਾ ਹੋਵੇ, ਇਸ ਕਰਕੇ ਉਹਦੇ ਨਾਲ ਹੀ ਗੁੰਨਾਂਗੇ ਆਪਾਂ। ਹੁਣ ਇਹਨੂੰ ਪਟਕਾ ਪਟਕਾ ਕੇ ਗੁੰਨਾਂਗੇ ਜੀ। ਹਲਵਾਈ ਲੋਕ ਵੀ ਇੱਦਾਂ ਹੀ ਗੁੰਨਦੇ ਆ ਆਟੇ ਨੂੰ, ਮੈਦੇ ਨੂੰ, ਫਿਰ ਨਾਨ ਵਧੀਆ ਬਣ ਜਾਂਦੇ ਆ, ਨਾਲੇ ਫੁੱਲ ਫੁੱਲ ਕੇ ਆਉਂਦੇ ਆ ਜੀ।
ਇਹਨੂੰ ਅੱਠ ਦਸ ਵਾਰ ਇੱਦਾਂ ਹੀ ਪਟਕਾ ਪਟਕਾ ਕੇ ਆਪਾਂ ਮਲੀ ਜਾਣਾ ਵਾ, ਪਟਕਾਈ ਜਾਣਾ, ਮਲੀ ਜਾਣਾ, ਪਟਕਾਈ ਜਾਣਾ। ਹਾਂਜੀ, ਦੇਖੋ ਜੀ, ਹੁਣ ਆਪਣਾ ਆਟਾ ਗੁੰਨਿਆ ਗਿਆ। ਇਹਨੂੰ ਆਪਾਂ ਦੋ ਮਿੰਟ ਲਈ ਰੈਸਟ 'ਤੇ ਛੱਡ ਦਾਂਗੇ ਜੀ। ਦੋ ਮਿੰਟ ਹੋ ਗਏ ਆ ਜੀ ਆਪਣੇ। ਹੁਣ ਆਪਾਂ ਇਹਦੇ 'ਤੇ ਥੋੜ੍ਹਾ ਜਿਹਾ ਤੇਲ ਪਾ ਕੇ ਇਹਨੂੰ ਆਪਾਂ ਇੱਕ ਵਾਰ ਫੇਰ ਮਲਾਂਗੇ। ਹਾਂਜੀ, ਇਹਨੂੰ ਮਲ ਲਵਾਂਗੇ ਆਪਾਂ। ਦੇਖੋ ਆਟਾ ਕਿੰਨਾ ਵਧੀਆ ਸੋਫਟ ਸੋਫਟ ਗੁੰਨ ਕੇ ਤਿਆਰ ਹੋਇਆ। ਹੁਣ ਆਪਾਂ ਇਹਨੂੰ ਵੇਲਾਂਗੇ। ਇੱਕ ਮੈਂ ਲੋਈ ਲੈ ਲਈ। ਹਾਂਜੀ, ਲੋਈ ਲੈ ਕੇ ਆਪਾਂ ਵੇਲਾਂਗੇ ਜੀ ਇਹਨੂੰ। ਥੋੜ੍ਹਾ ਜਿਹਾ ਤੇਲ ਲਾ ਕੇ ਥਪਨੇ 'ਤੇ ਇਹਨੂੰ ਵੇਲ ਲਵਾਂਗੇ। ਉਧਰ ਮੈਂ ਤਵਾ ਗਰਮ ਕਰਨਾ ਰੱਖਿਆ ਹੋਇਆ ਵਾ ਜੀ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ, ਇਸ ਕਰਕੇ ਥੋੜ੍ਹਾ ਤਵਾ ਪਹਿਲਾਂ ਹੀ ਰੱਖ ਲਿਆ ਸੀਗਾ ਮੈਂ। ਹਾਂਜੀ, ਇਹਦੇ 'ਤੇ ਪਾਣੀ ਪਾ ਲਿਆ ਜੀ। ਇੱਕ ਸਾਈਡ ਪਾਣੀ ਪਾਉਣਾ ਜੀ ਇਹਦੇ 'ਤੇ ਆਪਾਂ। ਪਾਣੀ ਵਾਲਾ ਜਿਹੜਾ ਸਾਈਡ ਆ ਉਹ ਤਵੇ 'ਤੇ ਪਾਉਣੀ ਆਪਾਂ, ਸੁੱਕੀ ਉੱਪਰ ਆਊਗੀ, ਪਾਣੀ ਵਾਲਾ ਹੱਥ ਜਿਹੜਾ ਲਾਇਆ ਸੀ ਆਪਾਂ ਤਵੇ ਵਾਲੇ ਪਾਸੇ ਹੋਊਗਾ। ਦੇਖੋ ਜੀ ਕਿੰਨਾ ਆਪਣੇ ਬੱਬਲਸ ਆ ਗਿਆ, ਦੇਖੋ ਉਹਦੇ 'ਤੇ ਨਾ ਉਹ ਆਪਾਂ ਆਪਣੇ ਸਾਰਾ ਮਟੀਰੀਅਲ ਵਧੀਆ ਤਰੀਕੇ ਨਾਲ ਤਿਆਰ ਕਰਿਆ ਆਪਾਂ। ਹੁਣ ਪਾਣੀ ਪਾ ਦੇਵਾਂਗੇ ਸਾਈਡ 'ਤੇ, ਢੱਕ ਦੇਵਾਂਗੇ। ਇਹ ਪਾਣੀ ਦੀ ਭਾਫ ਨਾਲ ਹੀ ਆਪਣਾ ਇਹ ਨਾਨ ਤਿਆਰ ਹੋ ਜਾਣਾ ਵਾ। ਹਾਂਜੀ, ਦੇਖੋ ਕਿੰਨਾ ਬੱਬਲਸ ਦੇਖੋ ਕਿੰਨੇ ਆਏ ਹੋਏ ਆ। ਸੋਫਟ ਸੋਫਟ ਇਹ ਬਣੂਗਾ ਜੀ ਆਪਣਾ ਨਾਨ। ਹੁਣ ਆਪਾਂ ਇਹਦੀ ਪਲਟੀ ਮਾਰਾਂਗੇ। ਹਾਂਜੀ, ਪਲਟੀ ਮਾਰਤੀ ਜੀ। ਹੁਣ ਆਪਾਂ ਹੁਣ ਇਹਦੇ 'ਤੇ ਘਿਓ ਲਾ ਦੇਵਾਂਗੇ। ਬਟਰ ਵੀ ਲਾ ਸਕਦੇ ਹਾਂ, ਦੇਸੀ ਘਿਓ ਵੀ ਲਾ ਸਕਦੇ ਹਾਂ ਤੁਸੀਂ। ਹਾਂਜੀ, ਹੁਣ ਆਪਾਂ ਇੱਕ ਨਾਨ ਆਪਣਾ ਇੱਦਾਂ ਬਣ ਗਿਆ। ਇੱਕ ਨਾਨ ਹੁਣ ਉਵੇਂ ਹੀ ਪਹਿਲਾਂ ਦੀ ਤਰ੍ਹਾਂ ਵੇਲਿਆ, ਪਾਣੀ ਲਾਇਆ, ਉਵੇਂ ਉਹਦੇ 'ਤੇ ਤਵੇ 'ਤੇ ਪਾ ਤਾ ਪਾਣੀ ਲਾ ਕੇ, ਪਾਣੀ ਵਾਲਾ ਹਿੱਸਾ। ਹੁਣ ਦੇਖੋ ਕਿੱਡੇ ਬਬਲਸ ਆਏ ਆ, ਦੇਖੋ ਫੁੱਲਿਆ ਕਿੱਦਾਂ ਵਾ, ਕਿੰਨਾ ਸੋਹਣਾ ਲੱਗਦਾ ਵਾ। ਹੁਣ ਇਹ ਆਪਾਂ ਇੱਦਾਂ ਤਵਾ ਤੋਂ ਚੱਕਣਾ ਨਹੀਂ ਹੈਗਾ, ਆਪਾਂ ਇਹਨੂੰ ਉਲ ਤਵਾ ਪੁੱਠਾ ਮਾਰ ਕੇ ਇਹਨੂੰ ਆਪਾਂ ਅੱਗ 'ਤੇ ਉਹ ਕਰਾਂਗੇ। ਹਾਂਜੀ, ਉਵੇਂ ਪਾਣੀ ਪਾ ਕੇ ਉਵੇਂ ਆਪਾਂ ਕਰ ਲਿਆ। ਦੇਖੋ ਕਿੰਨਾ ਵਧੀਆ ਫੁੱਲਿਆ। ਹੁਣ ਆਪਾਂ ਤਵੇ ਤਵੇ ਨੂੰ ਮੂਧਾ ਮਾਰ ਕੇ ਆਪਾਂ ਅੱਗ 'ਤੇ ਇਹਨੂੰ ਸੇਕਾਂਗੇ। ਦੋ ਤਰ੍ਹਾਂ ਦਾ ਨਾਨ ਇੱਦਾਂ ਤਿਆਰ ਹੁੰਦੇ ਆ ਜੀ।
ਜੀ ਦੇਖੋ ਜੀ, ਇਹ ਵੀ ਬਣ ਆਪਣਾ ਉਹਨੂੰ ਆਪਾਂ ਪਲਟੀ ਮਾਰਾਂਗੇ ਜੀ। ਹਾਂਜੀ, ਦੇਖੋ ਜੀ, ਦੋਨੇ ਸਾਈਡਾਂ ਤੇ ਆਪਣਾ ਨਾਨ ਤਿਆਰ ਹੋ ਗਿਆ। ਇਹਦੇ ਤੇ ਵੀ ਆਪਾਂ ਘਿਓ ਲਾ ਦੇਵਾਂਗੇ ਗਰਮ ਗਰਮ ਤੇ ਹੀ। ਇਹ ਸਖਤ ਨਹੀਂ ਹੁੰਦੇ ਜੀ, ਐਨ ਸੋਫਟ ਸੋਫਟ ਹੀ ਰਹਿੰਦੇ ਆ। ਦੇਖੋ ਜੀ, ਹੁਣ ਮੇ ਆਪਾਂ ਪਲੇਟਿੰਗ ਕਰਤੀ ਆ। ਨਾਨ, ਛੋਲੇ, ਅਚਾਰ, ਸੈਲਡ। ਹਾਂਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਜ਼ਰੂਰ ਕਰਨਾ ਜੀ, ਸਬਸਕ੍ਰਾਈਬ ਜ਼ਰੂਰ ਕਰਨਾ, ਸ਼ੇਅਰ ਕਰਿਓ ਜੀ ਮੇਰੀ ਵੀਡੀਓ ਨੂੰ। ਦੇਖੋ ਜੀ, ਹੁਣ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ। ਦੇਖੋ ਮੇਰੇ, ਹਾਂਜੀ, ਮੈਂ ਤੋੜ ਤੋੜ ਕੇ ਦਿਖਾਉਂਦੀ ਹਾਂ ਤੁਹਾਨੂੰ ਕਿੰਨਾ ਨਰਮ ਬਣਿਆ ਜੀ ਇਹ। ਦੇਖੋ ਲੈ। ਹਾਂਜੀ, ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ।